ਸਤਨਾਮ ਸੇਵਾ ਦੇ ਗੁਰੂ ਸਾਹਿਬ ਜੀ ਸਰੋਕ ਮਾਲਾ ਤੀਜਾ ਸੱਜਣ ਮਲੇ ਸੱਜਣਾ ਜਿਨ ਸਤਗੁਰ ਨਾਲ ਪਿਆਰ ਮਿਲ ਪ੍ਰੀਤਾਂ ਤਿੰਨੀ ਝਾਇਆ ਸੱਚਾ ਪ੍ਰੇਮ ਪਿਆਰ ਸੱਜਣ ਮਿਲ ਸੱਜਣਾ ਜਿਨ ਸਤਿਗੁਰ ਨਾਲ ਪਿਆਰ ਮਿਲ ਬੀਤਾ ਕਿੰਨੀ ਧਿਆਆ ਸੱਚਾ ਪ੍ਰੇਮ ਪਿਆਰ ਮੜ ਹਿਤੇ ਮਨ ਮਾਨਿਆ ਰਤੀ ਤਨਾਈਆ ਸ਼ਬਦ ਨਾ ਕਰਹਿ ਵਿਚਾਰ ਵਿਛੜਿਆ ਕਾ ਕਿਆ ਵਿਛੜੈ ਜਿਨਾਂ ਦੂਜੈ ਭਰੇ ਪਿਆਰ ਮਨੁਖ ਸਿਤੀ ਦੋਸਤੀ ਸਤ ਬਰਿੰਦੀ ਤੋੜਦੀ ਬਿਲਾ ਨਾ ਹੋ ਗਈ ਇਹ ਤੇ ਦੋਸਤੀ ਚੰਗਣ ਵਕਾਰ ਜਿੰਨਾ ਅੰਦਰ ਸੱਚੇ ਕਾ ਭੌ ਨਾਹੀ ਨਾਵਣ ਕਰਹਿ ਪਿਆਰ ਨਾਨਕ ਤਿਰਸਿਆ ਕਿਆ ਕੀਚੈ ਦੋਸਤੀ ਜੇ ਆਪ ਭੁਲਾਏ ਕਰਤਾਰ ਮਹਲਾ ਤੀਜਾ ਇੱਕ ਸਦਾ ਇਤੇ ਰੰਗ ਰਹੈ ਤਿਨ ਕੈ ਹਉ ਸਦ ਬਲਹਾਰੇ ਜਉ ਤਰ ਮਨ ਧਰਿ ਪੀ ਤਿਨ ਕੋ ਨਿਵ ਲਗਉ ਪੈ ਤਿਨ ਮਿਲੇ ਸਭ ਜਾਏ ਨਾਨਕ ਨਾਮ ਰਤੇ ਸੁਖੀਏ ਸਦਾ ਸੱਚੇ ਸਿਆਲੇ ਵਲਾਈ ਪੌੜੀ ਤਿਸ ਗੁਰ ਕੋ ਹਉ ਵਾਰਿਆ ਜਿਨ ਹਰ ਕੀ ਹਰ ਕਥਾ ਸੁਣਾਈ ਤਿਸ ਗੁਰ ਕਾ ਸਦ ਪਰਹਾਰਨੈ ਜਿਨ ਹਰ ਸੇਵਾ ਬਣਤ ਬਣਾਈ ਸੋ ਸਤਿਗੁਰ ਪਿਆਰਾ ਮੇਰਾ ਨਾਮ ਹੈ ਜਿੱਥੇ ਕਿੱਥੇ ਮਨੋਂ ਲੈ ਛਡਾਈ ਤਿਸ ਗੁਰ ਕੋ ਸਾਸ ਹੈ ਜਿਨ ਹਰ ਸੂਜੀ ਪਾਈ ਨਨਕ ਗੁਰ ਵਿਟਹੁ ਵਾਰਿਆ ਜਿਨ ਹਰ ਨਾਮ ਦਿਆ ਮੇਰੇ ਮਨ ਕੀ ਆਸਤ ਪੁਰਾਈ ਤੇਸ ਗੁਰ ਕੋ ਸਾਬਸ ਹੈ ਜਿਨ ਹਰ ਸੋਜੀ ਪਾਈ ਇੱਕ ਗੁਰ ਵਿਟ ਹਾਂ ਆਰਿਆ ਜਿਨ ਹਰ ਨਾਮ ਜੀਆ ਮੇਰੇ ਮਨ ਕੀ ਆਸ ਪੁਰਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ